ਦੋਸਤੋ, garmi ਹੋ ਗਈ ਹੈ ਬਹੁਤ ਜ਼ਿਆਦਾ ਅਤੇ garmi ਤੋਂ ਬਚਣ ਲਈ ਹਰ ਇੱਕ ਇਨਸਾਨ ਠੰਡੀ ਚੀਜ਼ ਪੀਣੀ ਪਸੰਦ ਕਰਦਾ ਹੈ, ਜਿਹਦੇ ਨਾਲ ਉਹਨੂੰ garmi ਤੋਂ ਕੁਝ ਸਮੇਂ ਵਾਸਤੇ ਰਾਹਤ ਮਿਲੇ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਭਾਵੇਂ punjab ਹੈ ਜਾਂ ਕੋਈ ਹੋਰ ਸਟੇਟਾਂ ਹੈ, ਸਾਰੇ ਕਿਤੇ ਇੱਕ ਚੀਜ਼ ਬਹੁਤ ਜ਼ਿਆਦਾ ਚੱਲ ਰਹੀ ਹੈ, ਉਹ ਹੈ zeera। zeera ਦੋਸਤੋ ਹਰੇਕ ਸਟੇਟ ਦੇ ਹਿਸਾਬ ਨਾਲ, ਹਰੇਕ ਜ਼ਿਲ੍ਹੇ ਦੇ ਹਿਸਾਬ ਨਾਲ ਅਲੱਗ-ਅਲੱਗ ਕੰਪਨੀਆਂ ਦੁਆਰਾ ਬਣਾਇਆ ਜਾਂਦਾ ਹੈ ਅਤੇ ਜਿਹਦਾ ਟੇਸਟ ਵੀ ਵਧੀਆ ਹੁੰਦਾ ਹੈ ਅਤੇ ਜਿਹੜਾ ਰੇਟ ਆ ਉਹ ਵੀ ਜਾਇਜ਼ ਹੁੰਦਾ ਹੈ। ਅਤੇ ਅੱਜ ਆਪਾਂ ਤੁਹਾਨੂੰ ਇੱਕ ਅਜਿਹੀ factory ਦਿਖਾ ਰਹੇ ਹਾਂ ਜੀਰੇ ਵਾਲੀ, ਜਿੱਥੇ zeera ਮਿੰਟਾਂ ਸਕਿੰਟਾਂ 'ਚ ਕਿਵੇਂ ਤਿਆਰ ਹੁੰਦਾ ਹੈ ਅਤੇ ਆਪਣੇ ਤੱਕ ਕਿਵੇਂ ਪਹੁੰਚਦਾ ਹੈ ਅਤੇ ਇਹਦੇ ਤੋਂ ਕਿੰਨੀ ਕਮਾਈ ਹੁੰਦੀ ਹੈ ਅਤੇ ਇਹ ਤਿਆਰ ਕਿਵੇਂ ਹੁੰਦਾ ਹੈ ਅਤੇ ਕਿੰਨੇ ਕੁ ਦਾ ਪ੍ਰੋਜੈਕਟ ਹੈ ਇਹ ਸਾਰਾ ਕੁਛ। ਅਤੇ ਫਿਲਹਾਲ ਵੱਧਦੇ ਹਾਂ ਆਪਾਂ ਅੱਜ ਦੀ ਇਸ video ਵੱਲ। ਸਭ ਤੋਂ ਪਹਿਲਾਂ ਤੁਸੀਂ ਵੇਖ ਲਓ ਵੀ ਜਿਹੜੇ ਦੋ ਜਣੇ ਆ ਇਹ ਮਸ਼ੀਨ ਦੇ ਕੋਲੇ ਖੜ੍ਹ ਕੇ ਬੋਤਲਾਂ ਪਾਉਂਦੇ ਆ ਅਤੇ ਮਸ਼ੀਨ ਜਿਹੜੀ ਹੁੰਦੀ ਹੈ ਇਹ ਕਈ ਤਰ੍ਹਾਂ ਦੀ ਆਉਂਦੀ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਉਸ ਤੋਂ ਬਾਅਦ ਇਹ ਬੋਤਲਾਂ ਘੋਕ ਕੇ ਉਹਦੇ ਵਿੱਚ ਜਾਂਦੀਆਂ ਵਾਸ਼ ਹੋਣ ਵਾਸਤੇ। ਉਸ ਤੋਂ ਬਾਅਦ ਫਿਰ ਇਹ ਮਤਲਬ ਮਸ਼ੀਨ ਨਾਲ ਹੀ ਭਰੀਆਂ ਜਾਂਦੀਆਂ ਮਿੰਟਾਂ ਸਕਿੰਟਾਂ 'ਚ। ਫਿਰ ਉਹ ਤੋਂ ਬਾਅਦ ਜਾਂਦੀਆਂ ਜੀ ਇਹ ਢੱਕਣ ਵਾਲੇ ਪ੍ਰੋਸੈਸ ਦੇ ਉੱਤੇ, ਢੱਕਣ ਲੱਗਦਾ, ਸੀਲ ਬੰਦ ਹੁੰਦੀ ਹੈ। ਫਿਰ ਇਹ ਪੱਠੇ 'ਤੇ ਤੁਰਦੀਆਂ, ਹੌਲੀ ਹੌਲੀ ਵਾਸ਼ ਹੁੰਦੀਆਂ, ਫਿਰ ਇਹ ਅੱਗੇ ਜਾਂਦੀਆਂ ਜੀ, ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਫਿਰ ਇਹਨਾਂ 'ਤੇ ਲੈਵਲਿੰਗ ਹੁੰਦੀ ਹੈ ਅਤੇ ਉਹ ਚੱਕਰੀ ਜਿਹੀ ਬਣੀ ਵੀ ਹੈ, ਘੋਕ ਕੇ ਇਹਨਾਂ 'ਤੇ ਜਿਹੜੀ ਉਹ ਸਟਿੱਕਰ ਲਾ ਦਿੰਦੀ ਹੈ। ਫਿਰ ਇਹ ਉਹ ਤੋਂ ਬਾਅਦ ਜਾਂਦੀ ਹੈ ਸਭ ਤੋਂ ਅਖੀਰਲੇ ਸਿਸਟਮ 'ਤੇ, ਜਿੱਥੇ ਮਤਲਬ ਚਾਰ ਪੰਜ ਜਣੇ ਖੜ੍ਹੇ ਹੁੰਦੇ ਆ ਜਿਹੜੇ ਇਹਨਾਂ ਨੂੰ ਲਾਹੁੰਦੇ ਆ, ਲਾਹ ਕੇ ਡੱਬੇ 'ਚ ਪੈਕ ਕਰ ਦਿੰਦੇ ਆ। ਪੈਕਿੰਗ ਦੇ ਦੋ ਤਰੀਕੇ ਹੁੰਦੇ ਆ, ਡੱਬੇ ਵਾਲਾ ਅਤੇ ਜਾਂ ਜਿਹੜਾ ਲੈਮੀਨੇਸ਼ਨ ਦਾ ਹੋਇਆ ਹੁੰਦਾ ਉਸ ਤਰੀਕੇ ਨਾਲ। ਹੁਣ ਤੁਸੀਂ ਵੇਖ ਲਓ ਵੀ ਇਸ ਬੰਦੇ ਕੋਲੇ, ਕਿਸਾਨ ਹੈ ਇਹ ਭਰਾ ਸਾਡਾ, ਅਤੇ ਕਿੰਨਾ ਜ਼ਿਆਦਾ ਸਿਸਟਮ ਹੈ ਅਤੇ ਕਿੰਨੇ ਡੱਬੇ ਪਏ ਆ ਅਤੇ ਕਿੰਨੇ ਤਿਆਰ ਹੋ ਰਹੇ ਆ। ਅਤੇ ਆਪਣੇ ਇਹ video 'ਚ ਗੱਲ ਕਰਦੇ ਕਰਦੇ ਬੰਦੇ ਨੇ ਕਿੰਨੀਆਂ ਬੋਤਲਾਂ ਤਿਆਰ ਕਰਤੀਆਂ ਹੋਣਗੀਆਂ, ਤੁਸੀਂ ਗਿਣ ਕੇ ਵੇਖ ਲਿਓ, ਤੁਹਾਨੂੰ ਆਪ ਪਤਾ ਲੱਗ ਜੂਗਾ। ਅਤੇ ਸਾਰੀ ਗੱਲਬਾਤ ਆਪਾਂ ਕਰਾਂਗੇ। ਥੋੜ੍ਹਾ ਜਿਹਾ ਮੈਂ ਬਿਜੀ ਸੀਗਾ ਤਾਂ video ਨਹੀਂ ਅਪਲੋਡ ਹੋਈ ਵੀ ਇਹ ਕਿੰਨੇ ਦਾ ਪ੍ਰੋਜੈਕਟ ਹੈ, ਕਿੰਨੀ ਕਮਾਈ ਹੈ, ਕਿਵੇਂ ਤਿਆਰ ਹੁੰਦਾ, ਉਹ ਆਪਾਂ ਅਗਲੀ video ਤੁਹਾਨੂੰ ਡਿਟੇਲ ਨਾਲ ਦੱਸਾਂਗੇ। ਅਤੇ ਇਹ ਸਭ ਕੁਝ ਜਾਣਨ ਲਈ ਜਿਹੜਾ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ video ਨੂੰ ਵੱਧ ਤੋਂ ਵੱਧ share ਜ਼ਰੂਰ ਕਰ ਦਿਓ। ਬਾਕੀ ਐਂ ਇਸੇ ਤਰੀਕੇ ਨਾਲ ਜਿਹੜਾ ਪਾਣੀ ਹੈ ਉਹ ਵੀ ਐਂ ਤਿਆਰ ਹੁੰਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਾਣੀ ਤਾਂ ਫਿਲਟਰ ਲੱਗੇ ਹੁੰਦੇ ਆ, ਉਹ ਪੈਕ ਕਿਵੇਂ ਹੁੰਦਾ ਉਹ ਵੀ ਤੁਸੀਂ video 'ਚ ਵੇਖ ਹੀ ਰਹੇ ਹੋਵੋਗੇ। ਇਹ ਸਾਰਾ ਕੁਛ ਵੇਖ ਲਓ ਮਿੰਟਾਂ ਸਕਿੰਟਾਂ ਨਾਲ ਹੁੰਦਾ ਅਤੇ ਇਹਨਾਂ 'ਤੇ ਸਬਸਿਡੀ ਵੀ ਹੁੰਦੀ ਹੈ, ਹੋਰ ਬਥੇਰਾ ਪ੍ਰੋਸੈਸ ਹੁੰਦਾ, ਉਹ ਤੁਹਾਨੂੰ ਸਾਰਾ ਦੱਸਾਂਗੇ। ਅਤੇ zeera ਹਰੇਕ ਮਤਲਬ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਨਾਮਾਂ 'ਤੇ ਵਿਕਦਾ, ਤੁਸੀਂ ਵੇਖਿਆ ਹੀ ਹੋਣਾ, ਬਹੁਤ ਤਰ੍ਹਾਂ ਦੇ ਜੀਰੇ ਆਉਂਦੇ ਆ। ਬਾਕੀ ਤੁਸੀਂ ਵੇਖ ਲਓ ਵੀ ਕਿੰਨੀ ਜਗ੍ਹਾ ਇਹ ਅਤੇ ਕਿਹੜੀ ਮਸ਼ੀਨ ਹੈ। ਸੈਮੀ ਮਸ਼ੀਨ ਵੀ ਹੁੰਦੀ ਹੈ, ਸੈਮੀ ਆਟੋਮੈਟਿਕ ਅਤੇ ਫੁੱਲੀ ਆਟੋਮੈਟਿਕ ਵੀ ਹੁੰਦੀ ਹੈ, ਸਸਤੀਆਂ ਵੀ ਆਉਂਦੀਆਂ। ਵੈਸੇ ਤਾਂ ਇਹ ਜਿਹੜਾ ਇਹਨਾਂ ਦਾ ਮੇਨ ਸਿਸਟਮ ਆ ਉਹ ਅਹਿਮਦਾਬਾਦ ਹੈ, ਗੁਜਰਾਤ ਦੇ ਵਿੱਚ। ਅਤੇ ਕੋਈ ਨਹੀਂ, ਤੁਹਾਨੂੰ ਸਾਰੀ ਡਿਟੇਲ ਦੇਵਾਂਗੇ ਅਤੇ ਉਮੀਦ ਹੈ ਤੁਹਾਨੂੰ video ਪਸੰਦ ਆਈ ਹੋਣੀ ਹੈ। video ਨੂੰ ਵੱਧ ਤੋਂ ਵੱਧ share ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਪੂਰੀ ਡਿਟੇਲ ਨਾਲ। ਰੱਬ ਰਾਖਾ।